ਤਾਂ ਅਜਨਾਲਾ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਕਿਉਂਕਿ ਪਾਣੀ ਹੁਣ ਘਟਣਾ ਸ਼ੁਰੂ ਹੋ ਗਿਆ ਏ, ਧੁੱਪ ਵੀ ਜਿਹੜੀ ਹੈ ਕੱਲ ਵੀ ਚੜੀ ਸੀ ਤੇ ਅੱਜ ਵੀ ਜਿਹੜੀ ਧੁੱਪ ਆ ਉਹ ਕਾਫੀ ਚੜੀ ਹੈ, ਜਿਸ ਦੇ ਨਾਲ ਜਿਹੜੀ ਕਾਫੀ ਰਾਹਤ ਵਾਲੀ ਇਹ ਰਾਹਤ ਹੋ ਸਕਦੀ ਹੈ, ਕਿਉਂਕਿ ਪਾਣੀ ਜਦੋਂ ਘਟਣਾ ਸ਼ੁਰੂ ਹੋਏਗਾ ਤਾਂ ਕਿਉਂਕਿ ਪਾਣੀ ਨੇ ਜਿਹੜੀ ਮਾਰ ਮਾਰੀ ਸੀ ਤਾਂ ਉਸ ਤੋਂ ਬਾਅਦ ਪਹਿਲਾਂ ਵੀ ਰਾਹਤ ਜਿਹੜੀ ਕੀਤੀ ਜਾ ਰਹੀ ਦਿੱਤੀ ਜਾ ਰਹੀ ਸੀ, ਪਰ ਕਿਉਂਕਿ ਅਗਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਰਾਹਤ ਦੀ ਜ਼ਰੂਰਤ ਪੈਣੀ ਹੈ, ਤਾਂ ਇਸ ਦੇ ਲਈ ਐਨ ਜੀ ਓ ਜਿਹੜੀਆਂ ਅੱਗੇ ਆਈਆਂ ਸੀ, ਧਾਰਮਿਕ ਜਥੇਬੰਦੀਆਂ, ਸਿਆਸੀ, ਗੈਰ ਸਿਆਸੀ, ਪਰ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇਹ ਲਗਾਤਾਰ ਅੱਗੇ ਆ ਰਹੀਆਂ ਨੇ, ਕਿਉਂਕਿ ਇਹ ਉਹਨਾਂ ਪਿੰਡਾਂ ਦੇ ਨਾਲ ਹੀ ਸੰਬੰਧ ਰੱਖਦੇ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਦੀ ਸਭ ਤੋਂ ਵੱਧ ਮਾਰ ਪਈ ਸੀ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਹੁਣ ਇੱਥੇ ਕੈਂਪ ਇੱਥੇ ਜਿਹੜੇ ਸਥਾਪਿਤ ਕੀਤਾ ਜਾ ਰਿਹਾ। ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਜਿਹੜੇ ਜਤਿੰਦਰ ਸਿੰਘ ਛੀਨਾ ਸਾਹਿਬ ਐਕਟਿਵ ਰਹਿੰਦੇ ਨੇ, ਕਿਸਾਨੀ ਅੰਦੋਲਨ ਦੇ ਵਿੱਚ ਵੀ ਐਕਟਿਵ ਰਹੇ ਸੀ, ਤੇ ਪਰ ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਹੁਣ ਜਿਹੜੇ ਹੜ੍ਹ ਪੀੜਤ ਨੇ ਜਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਪਾਣੀ ਜਿਨ੍ਹਾਂ ਪਿੰਡਾਂ 'ਚ ਆਇਆ ਮਾਲ ਡੰਗਰ ਦੇ ਲਈ ਸਭ ਤੋਂ ਵੱਧ ਜਿਹੜੀ ਜ਼ਰੂਰਤ ਸੀਗੀ, ਤਾਂ ਹੁਣ ਸਹਿਯੋਗ ਕੈਂਪ ਜਿਹੜੇ ਨੇ ਉਹ ਐਸਟੈਬਲਿਸ਼ ਕੀਤੇ ਜਾ ਰਹੇ ਨੇ, ਕਿਉਂਕਿ ਹੁਣ ਜਦੋਂ ਪਾਣੀ ਠਾਂ ਜਾਏਗਾ ਤਾਂ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜੀ ਜ਼ਰੂਰਤ ਪਏਗੀ ਤਾਂ ਅਸੀਂ ਛੀਨਾ ਸਾਹਿਬ ਦੇ ਕੋਲੋਂ ਜਾਣਕਾਰੀ ਲੈਂਦੇ ਹਾਂ।
ਆ ਰੱਖ ਦੂੰ ਯਾਰ।
ਤਾਂ ਛੀਨਾ ਸਾਹਿਬ, ਪਹਿਲਾਂ ਤੁਸੀਂ ਉਸ ਪਾਸੇ ਐਕਟਿਵ ਸੀ ਸਾਰੀਆਂ ਜਥੇਬੰਦੀਆਂ ਜਿੱਥੇ ਪਾਣੀ ਜ਼ਿਆਦਾ ਆਇਆ ਸੀਗਾ, ਹੁਣ ਇਹ ਜਿਹੜੇ ਸਹਿਯੋਗ ਕੈਂਪ ਨੇ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਮਦਦ ਤੁਸੀਂ ਕਰੋਗੇ, ਕੀ ਤੁਹਾਡੀ ਪਲੈਨਿੰਗ ਰਹੇਗੀ ਔਰ ਪਾਣੀ ਦੀ ਪੋਜੀਸ਼ਨ ਕੀ ਆ ਅਗਲੇ ਪਿੰਡਾਂ ਦੇ ਵਿੱਚ ਜੇ ਤੁਸੀਂ ਸੰਪਰਕ ਕੀਤਾ ਹੋਵੇ ਤੇ?
ਗਗਨ ਜੀ, ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ ਵੀ ਕੈਂਪ ਲਾਏ ਜਾਣਗੇ, ਉਸ ਫੈਸਲੇ ਦੇ ਤਹਿਤ ਅਜਨਾਲੇ 'ਚ ਅੱਡਾ ਮਹਿਲ ਬਖਾਰੀ, ਅੰਮ੍ਰਿਤਸਰ ਅਜਨਾਲਾ ਰੋਡ ਨਜ਼ਦੀਕ ਅਜਨਾਲਾ, ਇਹ ਜਿਹੜਾ ਕੈਂਪ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਇੱਥੇ ਲਾਇਆ ਗਿਆ।
ਜੀ ਹੂੰ ਜੀ
ਇਸ ਕੈਂਪ ਦੇ ਬਹੁਤ ਸਾਰੇ ਮਕਸਦ ਨੇ।
ਹੂੰ
ਪਹਿਲਾ ਮਕਸਦ ਇਹਦਾ ਆਇਆ ਵੀ ਸੰਗਤਾਂ ਬੇਤਹਾਸ਼ਾ ਰਾਹਤ ਮਦਦ ਲੈ ਕੇ ਆ ਰਹੀਆਂ ਨੇ, ਔਰ ਅਸੀਂ ਪਿਛਲੇ ਦਿਨਾਂ 'ਚ ਪਿਛਲੇ ਸੱਤ ਅੱਠ ਦਿਨਾਂ 'ਚ ਜੋ ਇਸ ਰਾਹਤ ਦਾ ਮੰਜ਼ਰ ਦੇਖਿਆ, ਇਹਨੂੰ ਵੰਡਣ ਦਾ ਜੋ ਢੰਗ ਤਰੀਕਾ ਦੇਖਿਆ, ਉਹ ਬੜਾ ਵੈਗਾਬੌਂਡ ਆ।
ਹੂੰ ਓਕੇ
ਲੋਕ ਸ਼ਰਧਾ ਨਾਲ, ਹਮਦਰਦੀ ਨਾਲ ਆਪਣੇ ਭਰਾਵਾਂ ਦੀ ਮਦਦ ਕਰਨ ਆ ਰਹੇ ਨੇ,
ਹੂੰ
ਪਰ ਉਹਨਾਂ ਨੂੰ ਅੱਗੇ ਪਤਾ ਨਹੀਂਗਾ ਵੀ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ।
ਕਿੱਥੇ ਠੀਕ ਆ,
ਵੱਡੀ ਗਿਣਤੀ 'ਚ ਇਦਾਂ ਦੇ ਲੋਕ ਆ ਰਹੇ ਨੇ, ਕੁਝ ਸੰਸਥਾਵਾਂ ਆ ਰਹੀਆਂ, ਉਹਨਾਂ ਦੇ ਬਕਾਇਦਾ ਜਿਹੜੇ ਨੇ ਅੱਗੇ ਅੱਗੇ ਉਹਨਾਂ ਦੇ ਸੰਪਰਕ ਨੇ, ਉਹ ਆਪਣੇ ਟਿਕਾਣੇ ਤੇ ਜਾ ਰਹੇ ਨੇ।
ਪੈਸੇ ਸੁਨੇਹੇ ਆ ਰਹੇ ਨੇ।
ਪਰ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਖਾਸ ਕਰਕੇ ਆਪ ਮੁਹਾਰੇ ਪਿੰਡਾਂ 'ਚੋਂ ਕਲੈਕਸ਼ਨ ਕਰਕੇ ਜਿਹੜਾ ਤੇ ਉਹ ਬਹੁਤ ਵੱਡੀ ਰਸਦ ਲੈ ਕੇ ਜਿਹੜੀ ਆ ਉਹ ਆ ਰਹੇ ਨੇ। ਔਰ ਅਸੀਂ ਵੇਖਿਆ ਪਿਛਲੇ ਦਿਨਾਂ 'ਚ ਵੀ ਉਹ ਰਸਦ ਦੀ ਬਹੁਤ ਸਾਰੀ ਜਿਹੜੀ ਆ ਦੁਰਵਰਤੋਂ ਹੋ ਰਹੀ ਆ। ਉਹ ਬੜੇ ਨਸ਼ੇੜੀਆਂ ਨੇ ਬਣਾ ਲਿਆ, ਮਤਲਬ ਬਹੁਤ ਸਾਰੇ ਉਹਨਾਂ ਨੇ ਗੈਂਗ ਜਿਹਾ ਬਣਾ ਲਿਆ ਆਪਣੇ, ਇਕੱਠੇ ਹੋ ਗਏ ਦਸ ਦਸ ਪੰਦਰਾਂ ਪੰਦਰਾਂ, ਹਾਂ ਉਹ ਐਕਟਿਵ ਹੋ ਗਿਆ, ਉਹ ਉਹ ਲਈ ਜਾ ਰਿਹਾ।
ਔਰ ਗੈਰ ਜ਼ਰੂਰਤਮੰਦ ਲੋਕ ਜਿਹੜੇ ਉਹ ਐਕਟਿਵ ਹੋ ਗਏ ਉਹਨਾਂ
ਜਿਹੜੇ ਲੋੜਵੰਦ ਲੋਕ ਆ ਉਹਨਾਂ ਕੋਲ ਰਾਹਤ ਜਿਹੜੀ ਆ ਉਹ ਘੱਟ ਪਹੁੰਚ ਰਹੀ ਆ, ਜਾਂ ਕਈ ਪਿੰਡ ਜਿਹੜੇ ਬਹੁਤ ਡੂੰਘਿਆ ਪਾਣੀ 'ਚ ਜਿੱਥੇ ਜਾਇਆ ਹੀ ਨਹੀਂ ਗਿਆ, ਉਹ ਉੱਥੇ ਅਜੇ ਤੱਕ ਪਹੁੰਚੀ ਨਹੀਂ ਗਈ।
ਜਾਂ ਜਿਹੜੇ ਅੱਗੇ। ਬਿਲਕੁਲ ਜੀ, ਬਿਲਕੁਲ। ਹੂੰ
ਸੋ ਇੱਕ ਤੇ ਇਹ ਜਿਹੜਾ ਕੈਂਪ ਅਸੀਂ ਲਾਇਆ ਉਹਦੇ 'ਚ ਇਹ ਆ ਵੀ ਜਿਹੜੇ ਇਸ ਤਰ੍ਹਾਂ ਦੇ ਲੋਕ ਆ ਰਹੇ ਇੱਥੇ ਅਸੀਂ ਚਾਹ ਦਾ ਲੰਗਰ, ਰੋਟੀਆਂ, ਆਪਣਾ ਗੁਰੂ ਕਾ ਲੰਗਰ ਪ੍ਰਸ਼ਾਦਾ ਜਿਹੜਾ ਉਹਦਾ ਲੰਗਰ ਇੱਥੇ ਚਲਾਵਾਂਗੇ ਵੀ ਉਹ ਆਉਣ। ਗੁਰਦੁਆਰਾ ਸਾਹਿਬ ਹੈ ਮਗਰ, ਇੱਥੇ ਆਰਾਮ ਵੀ ਕੀਤਾ ਜਾ ਸਕਦਾ, ਬੈਠਾ ਜਾ ਸਕਦਾ, ਲੰਗਰ ਚੱਲੂਗਾ, ਚਾਹ ਦਾ ਲੰਗਰ ਚੱਲੂਗਾ। ਉਹ ਆਉਣ, ਉਹਨਾਂ ਨੂੰ ਅਸੀਂ ਇਹ ਇਹ ਕਵਾਂਗੇ ਵੀ ਤੁਸੀਂ ਇਹਨਾਂ ਪਿੰਡਾਂ 'ਚ ਜਾਓ, ਸਾਡੇ ਸਾਡੇ ਵਲੰਟੀਅਰ ਨਾਲ, ਜੇ ਉਹ ਕਹਿਣਗੇ ਸਾਡੇ ਵਲੰਟੀਅਰ ਨਾਲ ਜਾਣਗੇ, ਵੰਡ ਕੇ ਉਹ ਹੀ ਆਉਣਗੇ।
ਓਕੇ। ਔਰ ਨਾਲ ਆਪਣੀ ਟੀਮ ਵੀ ਭੇਜੋਗੇ ਨਾਲ ਜਾਣਗੇ ਜੀ? ਓਕੇ,
ਅਸੀਂ ਇੱਥੇ ਕੋਈ ਸਮਾਨ ਜਿਹੜਾ ਆਪਣੇ ਕੋਲ ਨਹੀਂ ਲੈਣਾ, ਸਾਰਾ ਸਮਾਨ ਲੋੜਵੰਦਾਂ ਕੋਲ ਸਹੀ ਥਾਂ ਦੇ ਉੱਤੇ ਪਹੁੰਚੇ, ਇੱਕ ਮਕਸਦ ਜਿਹੜਾ ਉਹ ਇਹ ਆ।
ਆਪਣੇ ਕੋਲ ਨਹੀਂ ਲੈਣਾ ਜੀ।
ਔਰ ਅਸੀਂ ਸਮੁੱਚੇ ਪੰਜਾਬ ਨੂੰ Dainik Savera ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਦੂਸਰਾ ਕੈਂਪ ਸਾਡਾ ਲੱਗੂਗਾ ਰਮਦਾਸ। ਜਿਹੜੇ ਵੀ ਲੋਕ ਅਜਨਾਲੇ ਆ ਰਹੇ ਆ ਉਹ ਇਸ ਕੈਂਪ ਦੇ ਨਾਲ ਸੰਪਰਕ ਕਰਕੇ, ਜਿਹੜੇ ਜਿਨ੍ਹਾਂ ਨੂੰ ਇਹ ਆ ਵੀ ਕਿੱਥੇ ਵੰਡੀਏ, ਉਹ ਇਸ ਕੈਂਪ ਨਾਲ ਸੰਪਰਕ ਕਰਨ।
ਹੂੰ ਹਾਂ
ਅਸੀਂ ਸਾਡੇ ਕੋਲ ਸਾਰੀ ਸੂਚਨਾ ਆ ਵੀ ਕਿੱਥੇ ਕਿੱਥੇ ਲੋੜ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਲੋੜ ਆ, ਉਹ ਅਸੀਂ ਉਹਨਾਂ ਨੂੰ ਚੈਨਲਾਈਜ਼ ਕਰਾਂਗੇ, ਉਹਨਾਂ ਨੂੰ ਦੱਸਾਂਗੇ ਤਾਂ ਕਿ ਉਹਨਾਂ ਦਾ ਜਿਹੜਾ ਜਿਹੜੀ ਉਹਨਾਂ ਦਾ ਇੰਨਾ ਖਰਚਾ ਕੀਤਾ, ਇੰਨੀ ਦੂਰੋਂ ਦੂਰੋਂ ਲੋਕ ਆ ਰਹੇ, ਇੰਨੀ ਮਿਹਨਤ ਕਰ ਰਿਹਾ, ਉਹ ਵੇਸਟ ਨਾ ਜਾਵੇ।
ਸ਼ੀਨਾ ਸਾਹਿਬ ਜੀ, ਉਹ ਵੇਸਟ ਨਾ ਜਾਵੇ। ਸ਼ੀਨਾ ਸਾਹਿਬ, ਮੈਂ ਇੱਕ ਹੋਰ ਜਾਣਨਾ ਚਾਹੁੰਦਾ, ਤੁਹਾਡੀ ਅਗਲੇ ਬੰਨੇ ਪਿੰਡਾਂ 'ਚ ਵੀ ਗੱਲ ਹੋਈ ਹੋਏਗੀ, ਕੀ ਪੋਜੀਸ਼ਨ ਹੈ ਪਾਣੀ ਦੀ? ਕਿਉਂਕਿ ਐਗਜ਼ੈਕਟਲੀ ਕਈਆਂ ਪਿੰਡਾਂ ਦੇ ਵਿੱਚੋਂ ਪਾਣੀ ਹੁਣ ਠਾਮ ਹੀ ਗਿਆ ਆ, ਰਿਪੋਰਟਸ ਵੀ ਹੋਣੀਆਂ ਸ਼ੁਰੂ ਹੋ ਗਈਆਂ ਨੇ, ਚਿੱਕੜ ਬਹੁਤ ਜ਼ਿਆਦਾ ਆ, ਕਿ ਪਾਣੀ ਦੇ ਕੀ ਲੈਵਲ ਕੀ ਹੈ ਹੁਣ, ਕੀ ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ ਹਾਲਾਤ, ਜਿਹੜਾ ਪਾਣੀ ਦਾ ਹਾਲਾਤ ਆ, ਪਾਣੀ ਰਾਤੀ ਫੇਰ ਪਾਣੀ ਚੜਿਆ, ਤੁਸੀਂ ਬੰਨ ਉਸੇ ਤਰ੍ਹਾਂ ਟੁੱਟੇ ਹੋਏ ਨੇ, ਪਾਣੀ ਲਗਾਤਾਰ ਆ ਰਿਹਾ ਹੈ ਔਰ ਪਾਣੀ ਅੱਗੇ ਦਾ ਅੱਗੇ ਫੈਲਦਾ ਜਾ ਰਿਹਾ।
ਹੂੰ ਓਕੇ ਜੀ
ਔਰ ਪਾਣੀ ਅੱਜ ਵੀ ਬਹੁਤ, ਮਤਲਬ ਤਹਿਸੀਲ ਅਜਨਾਲਾ ਜਿਹੜੀ ਆ, ਅਜਨਾਲੇ ਤੋਂ ਉੱਪਰ ਵਾਲਾ ਹਿੱਸਾ ਹੈ, ਇਹਦੇ 'ਚ ਸਾਰੀ ਤਹਿਸੀਲ 'ਚ ਜਿਹੜਾ ਸੱਕੀ ਨਾਲੇ ਤੋਂ ਪਾਰ ਦਰਿਆ ਵਾਲੀ ਸਾਈਡ ਨੂੰ ਸਾਰੀ ਅਜੇ ਵੀ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਜਿਹੜਾ ਉਹ ਖੜਾ ਪਿੰਡਾਂ ਦੇ ਵਿੱਚ, ਔਰ ਮਤਲਬ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਆ।
ਜੀ ਜੀ ਮਾਰਦੇ
ਪਾਣੀ ਅਜੇ ਪਾਣੀ ਅਜੇ ਨਿਕਲ ਨਹੀਂ ਰਿਹਾ, ਪਾਣੀ ਨੂੰ ਅੱਗੇ ਸੜਕਾਂ ਨੇ ਰੋਕਿਆ ਹੋਇਆ। ਇੱਕ ਤੇ ਰੇਲਵੇ ਲਾਈਨ ਜਿਹੜੀ ਡੇਰੇ ਬਾਬੇ ਨਾਨਕ ਵਾਲੀ ਉਹਨੇ ਰੋਕਿਆ, ਇੱਕ ਜਿਹੜੀ ਗੱਗੋਮਾਲ ਤੋਂ ਪੱਕੇ ਸ਼ਹਿਰ ਚ ਮਿਆਰੀ ਨੂੰ ਸੜਕ ਆ ਉਹਨੇ ਰੋਕਿਆ, ਅੱਗੇ ਅਜਨਾਲੇ ਆਣ ਕੇ ਪਾਣੀ ਬਹੁਤ ਵੱਡੇ ਪੱਧਰ ਤੇ ਉਹਦੇ ਪਿੱਛੇ ਜਿਹੜਾ ਰੁਕਿਆ।
ਔਖੀ ਹੋ ਗਈ। ਹਾਂ ਬਣਿਆ ਜੀ ਜੀ।
ਸੋ ਮਤਲਬ ਪਾਣੀ ਜਿਹੜਾ ਉਹ ਵੱਡਾ ਨੁਕਸਾਨ ਅਜੇ ਵੀ ਕਰ ਰਿਹਾ।
ਇਹਦਾ ਮਤਲਬ ਪਿਛਲੇ ਬੰਨੇ ਬੰਨ ਦੇ ਉੱਤੇ ਪ- ਉਸ ਪਾਸੋਂ ਕੰਟਰੋਲ ਕਰਨਾ ਹੋਏਗਾ ਜਾਂ ਅੱਗੇ ਇਹ ਪਾਣੀ ਜਿਹੜਾ ਫਿਰ ਜਿਹੜਾ ਅ, ਸ- ਖਤਮ ਕਿਸ ਤਰ੍ਹਾਂ ਹੋਏਗਾ ਅੱਗੇ ਵਹਿ ਹੋਏਗਾ?
ਉਹ ਇਹ ਪ੍ਰਸ਼ਾਸਨ ਨੇ ਰੱਬ ਆਸਰੇ ਛੱਡਿਆ ਹੋਇਆ।
ਓਕੇ।
ਪ੍ਰਸ਼ਾਸਨ ਨੂੰ ਚਾਹੀਦਾ ਸੀ ਅੱਜ ਤੱਕ ਜਦੋਂ ਪਾਣੀ ਲਹਿ ਗਿਆ ਸੀ, ਹਟ ਗਿਆ ਸੀ, ਤੇ ਉਹ ਬੰਨ ਬੰਨਣ ਦੀ ਤਿਆਰੀ ਕਰਨੀ ਚਾਹੀਦੀ। ਬੰਨ ਬੰਨਣ ਨਾਲ ਕਿਸੇ ਦੀ ਕੋਈ ਤਿਆਰੀ ਨਹੀਂ ਹੈਗੀ।
ਓਕੇ।
ਜੇ ਰੱਬ ਨਾ ਕਰੇ ਬਾਰਿਸ਼ ਜ਼ਿਆਦੀ ਹੋ ਜਾਏ, ਫਿਰ ਮਗਰੋਂ ਲੱਖਾਂ ਕਿਊਸਕ ਪਾਣੀ ਆ ਜਾਏ, ਤਾਂ ਪਾਣੀ ਫੇਰ ਇੱਕ ਨਾ ਉਤਰਾ ਹੀ ਚੜ੍ਹ ਕੇ ਆ ਜਾਊਗਾ।
ਹੂੰ
ਸੋ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਉਹ ਬੰਨ ਜਿਹੜੇ ਆ ਉਹ ਬੰਨੇ।
ਜੀ।
ਪਾਣੀ ਅਜੇ ਅੱਗੇ ਤੋਂ ਅੱਗੇ ਵੱਧ ਰਿਹਾ, ਸਗੋਂ ਅੱਗੇ ਰਾਜਾ ਸਾਂਸੀ ਤਹਿਸੀਲ ਜਿਹੜੀ ਸੀਗੀ, ਲੋਪੋਕੇ ਤਹਿਸੀਲ, ਉਹਦੇ 'ਚ ਘੱਟ ਨੁਕਸਾਨ ਸੀਗਾ, ਪਰ ਹੁਣ ਉਹ ਵੀ ਭਰਦੀ, ਉਹ ਵੀ ਸਾਰੀ ਭਰਦੀ ਜਾ ਰਹੀ ਆ ਰਾਣੀਆਂ ਤੱਕ।
ਹਾਂ ਜੀ, ਪਰ ਹੁਣ ਚਲਾ ਗਿਆ, ਚਲਾ ਗਿਆ, ਹਾਂ।
ਇਹ ਪਾਣੀ ਅਖੀਰ ਤੇ ਜਾ ਕੇ ਫੇਰ ਰਾਵੀ ਦਰਿਆ 'ਚ ਹੀ ਪੈਣਾ ਹੈ।
ਹਾਂ, ਬੀਤੇ ਬ- ਬੀਤੇ ਕਲਾ ਬੀਤੇ ਦੋ ਦਿਨ ਅਸੀਂ ਉਸ ਤੇ ਵੀ ਰਿਪੋਰਟ ਕੀਤੀ ਆ, ਅਗਲੇ ਪਾਸੇ ਜਿਹੜੇ ਇਸ ਪਾਸੇ ਤੁਸੀਂ ਬੰਦ ਤੋਂ ਅ, ਰਾਣੀਆਂ ਤੱਕ ਪਾਣੀ ਗਿਆ। ਇੱਕ ਸਰ ਇਹ ਦੱਸਿਓ, ਰਾਹਤ ਦਾ ਜਿਹੜਾ ਸਮੱਗਰੀ ਹੈ ਬਹੁਤ ਆ, ਬਟ ਪਸ਼ੂਆਂ ਦੇ ਲਈ ਚਾਰੇ ਦੀ ਬੜੀ ਵੱਡੀ ਸਮੱਸਿਆ ਆ ਰਹੀ ਹੈ ਔਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਸ ਦੇ ਉੱਤੇ ਬਹੁਤ ਅਪੀਲ ਕੀਤੀ ਸਾਰਿਆਂ ਨੇ ਕਿ ਚਾਰਾ ਅ, ਲਿਜਾਇਆ ਜਾਵੇ ਔਰ ਚਾਰਾ ਮੁਹੱਈਆ ਕਰਾਇਆ ਜਾਵੇ ਔਰ ਇਹਨੂੰ ਪਹੁੰਚਾਉਣਾ ਬੜਾ ਔਖਾ। ਇਸ ਦੇ ਉੱਤੇ ਕੀ ਕੰਮ ਕਰ ਰਹੇ ਹੋ ਤੁਸੀਂ?
ਨਹੀਂ, ਦੇਖੋ, ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗੇ, ਹਰਿਆਣੇ ਦਿਆਂ ਨੂੰ ਵੀ ਕਰਾਂਗੇ, ਮਤਲਬ ਰਾਜਸਥਾਨ ਹਰਿਆਣੇ ਚੋਂ ਵੀ ਲੋਕ ਆ ਰਹੇ ਆ, ਇੱਥੋਂ ਇੱਥੋਂ ਲਾਡਵਾ ਦੀਆਂ ਟਰਾਲੀਆਂ ਲੰਘ ਕੇ ਗਈਆਂ ਸਾਡੇ ਹੁੰਦਿਆਂ।
ਜੀ ਜੀ ਆ ਰਹੇ ਆ ਰਹੇ
ਮਤਲਬ ਚਾਰਾ ਲੈ ਕੇ ਆਓ, ਬਹੁਤਾ ਜ਼ੋਰ ਚਾਰੇ ਤੇ, ਤੂੜੀ ਤੇ ਤੇ ਫੀਡ ਚੋਖਰ ਵਗੈਰਾ ਤੇ ਦਿਓ।
ਹੂੰ
ਜਿਹੜਾ ਰਾਸ਼ਨ ਆ, ਰਾਸ਼ਨ ਜਿਹੜਾ ਉਹ ਹੁਣ ਤੱਕ ਬਹੁਤ ਜ਼ਿਆਦਾ ਰਾਸ਼ਨ ਜਿਹੜਾ ਉਹ ਵੰਡਿਆ ਜਾ ਚੁੱਕਿਆ। ਚਾਰੇ ਦੀ ਵੱਡੀ ਸਮੱਸਿਆ ਜਿਹੜੀ ਆ ਉਹ ਖੜੀ ਹੋਈ, ਕਿਉਂਕਿ ਸਾਰਾ ਚਾਰਾ ਜਿਹੜਾ ਉਹ ਪਾਣੀ ਦੇ ਹੜ੍ਹ ਦਾ ਪਾਣੀ ਜਿਹੜਾ ਉਹ ਰੋੜ ਕੇ ਲੈ ਗਿਆ। ਇਸ ਕਰਕੇ ਚਾਰੇ ਤੇ ਜ਼ੋਰ ਦਿਓ। ਚਾਰੇ ਦੀ ਸਮੱਸਿਆ ਲੰਮੇ ਸਮੇਂ ਤੱਕ ਰਹਿਣੀ ਹੈ, ਕਣਕ ਦੇ ਸੀਜ਼ਨ ਤੱਕ ਰਹਿਣੀ ਹੈ।
ਇੱਕ ਹੋਰ ਸ਼ੀਨਾ ਸਾਹਿਬ ਦੱਸਿਓ ਕਿ ਅ, ਜਦੋਂ ਪਾਣੀ ਲੱਥਣਾ ਤੇ ਅਗਲੇ ਦਿਨਾਂ ਦੇ ਵਿੱਚ ਜਿਹੜੀ ਜਿਸ ਤਰ੍ਹਾਂ ਹੁਣ ਧੁੱਪ ਚੜ੍ਹੇਗੀ, ਕਿਉਂਕਿ ਮੌਸਮ ਦੇ ਕਿਹੜੀ ਸਰਦੀ ਆ ਗਈ ਹੈ ਤੇ ਗਰਮੀ ਦਾ ਮੌਸਮ ਹੁੰਦਾ, ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਹੈ। ਇਸ ਤੋਂ ਬਾਅਦ ਇਹ ਕੈਂਪ ਉਦੋਂ ਤੱਕ ਚੈਨਲਾਈਜ਼ ਕਰਨਗੇ ਸਾਰੇ ਨਾਲ ਤੁਹਾਡੇ?
ਵੇਖੋ, ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਵੀ ਇਹ ਕੈਂਪ ਕਣਕ ਬੀਜਣ ਤੱਕ ਤੇ ਕਣਕ ਵੱਢਣ ਤੱਕ ਜਿਹੜੇ ਕੈਂਪ ਜਾਰੀ ਰਹਿਣਗੇ।
ਓਕੇ।
ਅਸੀਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਜਾਂ ਮਜ਼ਦੂਰ ਭਰਾ ਜਾਂ ਹੋਰ ਵੀ ਜਿਹੜੇ ਇਹ ਤੋਂ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਅਸੀਂ ਇਹ ਯਕੀਨ ਦਿਵਾਉਂਦੇ ਆ ਵੀ ਸੰਯੁਕਤ ਕਿਸਾਨ ਮੋਰਚਾ ਕਣਕ ਬਚਾਊ ਬਚਾਊਗਾ, ਕਿਸਾਨਾਂ ਦੀ ਬਚਾਊਗਾ ਸਾਰੀ। ਔਰ ਜਿਹੜੀ ਚਾਰੇ ਦੀ ਕਮੀ ਆ, ਆਹ ਦਸ ਵੀਹ ਦਿਨ ਤੇ ਲੋਕ ਜਨਤਾ ਜਿਹੜੀ ਲੈ ਕੇ ਆ ਰਹੀ ਆ, ਅਗਲੇ ਪਾਸੇ ਝੋਨੇ ਦਾ ਸੀਜ਼ਨ ਸ਼ੁਰੂ ਹੋ ਰਿਹਾ, ਅਸੀਂ ਚਾਰਾ ਅੰਮ੍ਰਿਤਸਰ ਜ਼ਿਲ੍ਹਾ ਹੀ ਵਾਧੂ ਚਾਰਾ ਕਰ ਦੂਗਾ। ਅਸੀਂ ਇਹ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਪਿੰਡਾਂ 'ਚ ਅਪੀਲ ਕਰਾਂਗੇ ਵੀ ਹਰ ਪਿੰਡ ਜਿਹੜਾ ਉਹ ਐਤਕਾਂ ਬੇਲਰ ਨਾਲ ਵੱਡੇ ਪੱਧਰ ਤੇ ਪੰਡਾਂ ਬੰਨ੍ਹ ਕੇ ਜਿਹੜੀਆਂ ਬੇਲਰ ਵਾਲੀਆਂ ਉਹ ਆਪੋ ਆਪਣੇ ਪਿੰਡਾਂ 'ਚ ਜਮ੍ਹਾਂ ਕਰਨ, ਔਰ ਉਹਨਾਂ ਪ੍ਰਭਾਵਿਤ ਪਿੰਡਾਂ ਦੇ ਜਿਹੜੇ ਵੀ ਕਿਸਾਨ ਨੂੰ ਲੋੜ ਹੋਵੇ ਜਿੱਥੋਂ ਮਰਜ਼ੀ ਆਣ ਕੇ ਜਿਹੜਾ ਉਹ ਲੈ ਜਾਏ। ਉਹਦਾ ਅਸੀਂ ਸਾਰਾ ਨੈਟਵਰਕ ਜਿਹੜਾ ਸਾਰੇ ਇਸ ਇਲਾਕੇ 'ਚ ਜਿਹੜਾ ਦੇਵਾਂਗੇ।
ਇੱਕ ਅਖੀਰ ਤੇ ਦੱਸ ਦਿਓ, ਅ, ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਅ, ਝੋਨੇ ਦੀ ਫਸਲ ਡੈਮੇਜ ਹੋਈ ਹੈ, ਕਿੰਨੀ ਮੁਆਵਜ਼ੇ ਦੀ ਮੰਗ ਕੀਤੀ ਗਈ ਜੇ?
ਵੇਖੋ, ਅਸੀਂ ਇਹ ਮੰਗ ਕੀਤੀ ਆ ਜਿੰਨਾ ਨੁਕਸਾਨ ਓਨਾ ਮੁਆਵਜ਼ਾ।
ਓਕੇ,
ਅੱਜ ਸੱਤਰ ਹਜ਼ਾਰ ਰੁਪਏ ਤੋਂ ਘੱਟ ਝੋਨਾ ਜਿਹੜਾ ਉਹ ਏਕੜ ਚੋਂ ਨਹੀਂ ਨਿਕਲਦਾ।
ਨਹੀਂ ਨਿਕਲਣਾ, ਠੀਕ ਹੈ।
ਔਰ ਜਿਹੜਾ ਮਕਾਨ ਢੱਠਾ, ਮਕਾਨ ਦੇ ਪੂਰੇ ਪੈਸੇ ਦਿੱਤੇ ਜਾਣ। ਜਿਹੜਾ ਪਸ਼ੂ ਮਰਿਆ, ਅੱਜ ਲੱਖ ਰੁਪਏ ਤੋਂ ਘੱਟ ਕੋਈ ਪਸ਼ੂ ਨਹੀਂ ਆਉਂਦਾ, ਉਹਨੂੰ ਲੱਖ ਰੁਪਈਆ ਪਸ਼ੂ ਦਾ ਦਿੱਤਾ ਜਾਵੇ।
ਮਹਿੰਗੇ ਪਸ਼ੂ, ਦੁਧਾਰੂ ਪਸ਼ੂ ਆ ਜੀ,
ਔਰ ਜੋ ਮਤਲਬ ਫਸਲ ਦਾ ਪੂਰਾ ਪੂਰਾ ਮੁਆਵਜ਼ਾ, ਜਿੰਨਾ ਜਿੰਨਾ ਮਤਲਬ ਸਾਰਾ ਸਾਰੇ ਅੰਕੜੇ ਸਰਕਾਰ ਦੇ ਕੋਲ ਆ ਵੀ ਸੱਤਰ ਪਝੱਤਰ ਹਜ਼ਾਰ ਕਿੱਲੇ ਦਾ ਘੱਟ ਤੋਂ ਘੱਟ ਜਿਹੜੀ ਉਹ ਫਸਲ ਆ। ਔਰ ਇੱਥੇ ਇੱਕ ਇੱਕ ਹੋਰ ਬੜੀ ਗੱਲ ਆ ਵੀ ਵੱਡੇ ਪੱਧਰ ਤੇ ਕਿਸਾਨਾਂ ਨੇ ਠੇਕੇ ਤੇ ਲੈ ਕੇ ਜ਼ਮੀਨਾਂ ਜਿਹੜੀਆਂ ਨੇ ਉਹ ਉਹ ਬੀਜੀਆਂ ਹੋਈਆਂ ਨੇ, ਔਰ ਜਿਹੜਾ ਠੇਕੇ ਵਾਲਾ ਕਿਸਾਨ ਆ ਉਹਨੂੰ ਉਹਨੇ ਸੱਤਰ ਸੱਤਰ ਹਜ਼ਾਰ ਰੁਪਈਆ, ਪੈਂਹਠ ਪੈਂਹਠ ਹਜ਼ਾਰ ਰੁਪਈਆ ਏਕੜ ਦਾ ਠੇਕਾ ਜਿਹੜਾ ਦਿੱਤਾ।
ਦਿੱਤੀਆਂ ਨੇ। ਹਾਂ,
ਉਹ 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 ਕਿਸਾਨ, ਉਹ ਗਰੀਬ ਤੇ ਜਿਹੜਾ ਉਹ ਉਹਦਾ ਤੇ ਬਹੁਤ ਵੱਡਾ ਹੀ ਨੁਕਸਾਨ ਜਿਹੜਾ ਹੋਣ ਜਿਹੜਾ ਜਾ ਰਿਹਾ ਉਹ ਤੇ।
ਤੇ ਉਹਦਾ ਹੱਲ ਕੀ ਕਹਿੰਦੇ ਜੇ ਤੁਸੀਂ? ਸਿੱਧੀ ਪੇਮੈਂਟ ਫਿਰ ਉਸ ਕਿਸਾਨ ਨੂੰ ਦੇਣੀ ਚਾਹੀਦੀ ਆ?
ਬਿਲਕੁਲ ਬਿਲਕੁਲ, ਜਿੰਨੇ ਜਿਹੜੇ ਸਪੈਸ਼ਲ ਗਰਦੌਰੀ ਹੋਵੇ, ਜਿੰਨੇ ਫਸਲ ਬੀਜੀ ਆ, ਝੋਨਾ ਲਾਇਆ, ਉਹਨੂੰ ਪੇਮੈਂਟ ਹੋਵੇ।
ਹਾਂ, ਉਹਨੂੰ ਪੇਮੈਂਟ ਹੋਵੇ। ਇੱਕ ਹੋਰ ਦੱਸਿਓ ਕਿ ਕਣਕ ਬੀਜਣ ਜੋਗੀ ਬੱਤਰ ਹੋ ਜੂਗੀ ਜ਼ਮੀਨ, ਜਿਸ ਹਿਸਾਬ ਨਾਲ ਪਾਣੀ ਆਇਆ ਸੀਗਾ, ਵਿੱਚ ਰੇਤਾ ਸੀਗੀ, ਖਾਲ ਸੀਗੀ ਜਿਹੜੀ ਉਹ ਭਲ ਜੀ ਆਈ ਸੀਗੀ?
ਦੇਖੋ, ਪਾਣੀ ਬਹੁਤ ਸਲੋ ਸਪੀਡ ਨਾਲ ਨਿਕਲ ਰਿਹਾ।
ਹਾਂ,
ਅਸੀਂ ਪ੍ਰਸ਼ਾਸਨ ਨੂੰ ਕਹਾਂਗੇ ਵੀ ਕੁਝ ਥਾਵਾਂ ਤੋਂ ਤੁਹਾਨੂੰ ਸੜਕਾਂ ਤੋੜਨੀਆਂ ਪੈਣੀਆਂ, ਤੋੜ ਦਿਓ ਤਾਂ ਕਿ ਪਾਣੀ ਜਿਹੜਾ ਉਹ ਨਿਕਲ ਜਾਵੇ, ਛੇਤੀ ਨਿਕਲ ਜਾਵੇ।
ਓਕੇ, ਹਾਂ,
ਵੇਖੋ, ਕਣਕ ਬੀਜਣ ਦਾ ਅਗਲੇ ਪਾਸੇ ਇੱਕ ਹੀ ਮਹੀਨਾ ਰਹਿ ਜਾਣਾ, ਸੋ ਇਸ ਕਰਕੇ ਪਾਣੀ ਨਿਕਲੂਗਾ, ਫਿਰ ਇੰਨੇ ਦਿਨ ਪਾਣੀ ਖਲੋਤੇ ਹੋਏ ਤੇ ਸੇਮ ਪੈ ਜਾਣੀ ਕਈ ਥਾਵਾਂ ਤੇ, ਕਈਆਂ ਥਾਵਾਂ ਤੇ ਬੀਜੀ ਨਹੀਂ ਜਾਣੀ।
ਤੁਸੀਂ ਦਿੱਤਾ ਸੁਝਾਅ ਸੜਕਾਂ ਜਿਹੜੀਆਂ, ਸੜਕਾਂ ਦਾ ਕਹਿ ਰਹੇ ਸੜਕਾਂ ਭੰਨ ਤੋੜੇ?
ਬਿਲਕੁਲ, ਅਸੀਂ ਤਾਂ ਸੁਝਾਅ ਦੇਣ ਗਏ, ਉਦਣ ਦੇ ਚੀਫ ਸੈਕਟਰੀ ਸਾਹਿਬ ਆਏ ਸੀ ਤੇ ਸੁਝਾਅ ਦੇਣ ਗਏ, ਉਹ ਸਾਨੂੰ ਮਿਲੇ ਹੀ ਨਹੀਂ, ਤਾਂ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਮਿਲਣ ਦੀ, ਤਾਂ ਸਾਨੂੰ ਉਹਨਾਂ ਨੇ ਅਰੈਸਟ ਕਰਕੇ ਤੇ ਤਿੰਨ ਘੰਟੇ ਜਿਹੜਾ ਉਹ ਗ੍ਰਿਫਤਾਰ ਕਰਕੇ ਰੱਖ ਛੱਡਿਆ।
ਓਕੇ, ਦੱਸ। ਤਾਂ ਬਿਲਕੁਲ ਇਹ ਸਥਾਨਕ ਕਿਸਾਨ ਨੇ, ਉਹ ਆਗੂ ਨੇ ਜਿਨ੍ਹਾਂ ਨੂੰ ਇਲਾਕੇ ਦੀ ਸਾਰੀ ਸਮੱਸਿਆਵਾਂ ਦਾ ਪਤਾ ਹੈ, ਕਿਉਂਕਿ ਰਾਹਤ ਸਮੱਗਰੀ ਸਾਰੇ ਪੰਜਾਬ ਚੋਂ ਆ ਰਹੀ ਹੈ, ਪਰ ਜ਼ਰੂਰਤ ਹੈ ਅਜਿਹੇ ਕੈਂਪਾਂ ਦੀ, ਕਿਉਂਕਿ ਇਹ ਵਲੰਟੀਅਰ ਜਿਹੜੇ ਆਪਣੇ ਨਾਲ ਭੇਜਣਗੇ ਔਰ ਬਕਾਇਦਾ ਇਹਨਾਂ ਦੇ ਕੋਲੋਂ ਸੂਚੀਆਂ ਆ ਜਾਣਗੀਆਂ ਵੀ ਕਿਸ ਜਗ੍ਹਾ ਤੇ ਕਿੰਨੀ ਲੋੜ ਹੈ, ਔਰ ਉਸ ਹਿਸਾਬ ਦੇ ਨਾਲ ਇਹ ਮਦਦ ਜਿਹੜੀ ਹੈ ਅੱਗੇ ਪਹੁੰਚਾ ਸਕਣਗੇ। ਜਿਹੜੇ ਸਾਡੇ ਹੋਰ ਵੀ ਆਗੂ ਇੱਥੇ ਸਾਡੇ ਨਾਲ ਆ, ਅਸੀਂ ਬਿਲਕੁਲ ਕਿਉਂਕਿ ਪੂਰੇ ਅਜਨਾਲਾ ਸੈਕਟਰ ਤੇ ਲੱਗਣੇ ਨੇ। ਤਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਅ, ਮੈਂ ਕਾਮਰੇਡ ਧਨਵੰਤ ਸਿੰਘ ਖਤਰਾਏ ਕਲਾਂ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦਾ ਸੂਬਾ ਆਗੂ ਹਾਂ ਤੇ ਅੱਜ ਸਭ ਤੋਂ ਪਹਿਲਾਂ ਮੈਂ ਅ, ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਪੂਰੀ ਦੁਨੀਆ 'ਚ ਆਪਣਾ ਚੈਨਲ ਚਲਾ ਰਹੇ ਆ।
ਜੀ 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 ਸਰ ਧਰਮੰਤ ਜੀ, ਇਹ ਦੱਸਿਓ, ਲੋਕਾਂ ਦੀਆਂ ਜ਼ਰੂਰਤਾਂ ਵੇਖੋ, ਲੰਘਦੀਆਂ ਟਰਾਲੀਆਂ ਵਧੀਆ ਲੱਗਦਾ, ਚਾਰਾ ਲੈ ਕੇ ਲੰਘ ਲਏ ਨੇ, ਪਰ ਕਈ ਵਾਰੀ ਇਹ ਜਦੋਂ ਗੱਲ ਸੁਣਨ ਨੂੰ ਮਿਲਦੀ ਕਿ ਜਿੱਥੇ ਜ਼ਰੂਰਤ ਹੈ ਉੱਥੇ ਨਹੀਂ ਪਹੁੰਚਿਆ, ਤਾਂ ਇਸ ਨੂੰ ਲੈ ਕੇ ਵੀ ਦੁੱਖ ਹੁੰਦਾ ਕਿ ਇੰਨੀ ਲੋਕ ਹੁਣ ਵੀ ਇੱਕੋ ਟਰਾਲੀਆਂ ਲੈ ਕੇ ਲੋਕ ਲਗਾਤਾਰ ਆ ਰਹੇ ਨੇ, ਸੜਕ ਤੇ ਤੁਸੀਂ ਖੜੇ ਹੋ, ਪਰ ਐਗਜ਼ੈਕਟ ਤੁਹਾਨੂੰ ਲੱਗਦਾ ਕਿ ਇਹਨਾਂ ਕੈਂਪਾਂ ਦੇ ਜ਼ਰੀਏ ਸਹੀ ਪਹੁੰਚਾ ਸਕੋਗੇ ਤੁਸੀਂ ਔਰ ਚੈਨਲਾਈਜ਼ ਕਰ ਸਕੋਗੇ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਜਿਹੜਾ ਅਸੀਂ ਕੈਂਪ ਲਾਇਆ, ਇਸੇ ਕਰਕੇ ਲਾਇਆ, ਇਸੇ ਹੀ ਜਗ੍ਹਾ ਤੇ ਪਹੁੰਚਾਉਣ ਲਈ, ਕਿਉਂਕਿ ਅਸੀਂ ਇੱਥੋਂ ਦੇ ਲੋਕਲ ਵਾਸੀ ਹਾਂ, ਸਾਨੂੰ ਪਤਾ ਕਿਹੜਾ ਪਿੰਡ, ਕਿਹੜੇ ਡੇਰੇ ਤੇ ਕਿਹੜਾ ਕੋਈ ਰਿਸ਼ਤੇਦਾਰ ਰਹਿ ਰਿਹਾ, ਕਿਉਂਕਿ ਸਾਡੀਆਂ ਇੱਧਰ ਲਿੰਕ ਨੇ, ਸਾਡੇ ਰਿਸ਼ਤੇਦਾਰੀਆਂ, ਸਾਡੀ ਆਰਗੇਨਾਈਜੇਸ਼ਨਾਂ ਨੇ।
ਠੀਕ ਹੈ ਜੀ, ਰਿਸ਼ਤੇਦਾਰੀਆਂ ਨੇ, ਸੱਜਣਤਾਈਆਂ ਜੀ ਜੀ
ਉਸ ਕਰਕੇ ਅਸੀਂ ਇਸ ਕੈਂਪ ਦਾ ਮਤਲਬ ਇਹੀ ਹੈ ਕਿ ਉਹਨਾਂ ਤੱਕ ਰਾਹਤ ਜਿਹੜੀ ਹੈ ਠੀਕ ਪਹੁੰਚਾਈ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਔਰ ਲੋਕਾਂ ਤੋਂ ਵੀ ਕਹਿ ਰਹੇ ਹਾਂ ਕਿ ਜਿਹੜਾ ਰਾਸ਼ਨ ਪਾਣੀ ਲੈ ਕੇ ਆਏ, ਸਹੀ ਜਗ੍ਹਾ ਪਹੁੰਚਾਉਣ ਲਈ ਇਸ ਕੈਂਪ ਨਾਲ ਸੰਪਰਕ ਕਰਕੇ ਜਾਣ। ਦੂਸਰਾ ਹੈਗਾ ਕਿ ਬਿਮਾਰੀ ਬਹੁਤ ਹੈ, ਬੋ ਬਹੁਤ ਆ ਰਹੀ ਹੈ, ਬਹੁਤ ਬੋ ਆ ਰਹੀ ਹੈ, ਇਸ ਟਾਈਮ ਵੀ ਆ ਰਹੀ ਆ।
ਬਿਲਕੁਲ ਬਿਲਕੁਲ, ਸਮੈਲ ਚੜ੍ਹਨੀ ਹੈ। ਹਾਂ,
ਡੰਗਰ ਮਾਲ ਮਰਿਆ ਜਾਂ ਹੋਰ ਕੁਝ ਕੀੜੇ ਪਤੰਗੇ ਮਰੇ ਆ ਉਹਨਾਂ ਦੇ ਬਹੁਤ।
ਬਹੁਤ
ਤੇ ਦੂਸਰਾ ਅਸੀਂ ਕਹਿੰਦੇ ਕਿ ਵੀ ਆ ਜਿਹੜੇ ਪੈਰਾਂ ਦੀਆਂ ਗਾਲੇ ਦੀਆਂ ਦਵਾਈ, ਪੈਰ ਗਲ ਗਏ ਲੋਕਾਂ ਦੇ ਉੱਧਰ, ਤੇ ਉਹਨਾਂ ਵਾਸਤੇ ਥੋੜਾ ਮਤਲਬ ਇਹ ਇਸ ਤਰ੍ਹਾਂ ਦਾ ਦਵਾਈ ਵੀ ਲੈ ਕੇ ਆਉਣ ਤੇ ਮੈਡੀਸਨ ਜਿਹੜੀ ਆ ਲੋਕਾਂ ਤੱਕ ਪਹੁੰਚਾਈ ਜਾਵੇ।
ਗਲ ਗਏ ਜੀ, ਗਲ ਗਏ ਸਾਡੇ ਮੀਡੀਆ ਵਾਲਿਆਂ ਦੇ ਪੈਣ ਗਏ
ਸੜਕਾਂ ਦਾ ਜਿਹੜਾ ਉਹ ਬੁਰਾ ਹਾਲ ਹੈ, ਉਹ ਕੱਟ ਲਾ ਕੇ ਜਿਹੜਾ ਪਾਣੀ ਸਲੋ ਚੱਲਦਾ ਜਲਦੀ ਜਲਦੀ, ਕਿਉਂਕਿ ਕਣਕ ਬੀਜਣ ਦਾ ਸਮਾਂ ਆਉਂਦਾ ਜਾਂਦਾ, ਉਨੀ ਦੇਰ ਤੱਕ ਹੋ ਸਕਦਾ ਜੇ ਨਾ ਬਾਰਿਸ਼ ਜ਼ਿਆਦਾ ਹੋਈ ਤੇ ਕਣਕਾਂ ਬੀਜੀਆਂ ਜਾਣ। ਕਣਕ ਬੀਜੀ ਜਿਹੜਾ ਬਚਾਉਣੀ ਬਹੁਤ ਜ਼ਰੂਰੀ ਹੈ ਲੋਕਾਂ ਦੀ, ਤੇ ਇਹ ਕਰਕੇ ਕਿਉਂਕਿ ਜਿਨ੍ਹਾਂ ਦੀ ਕਣਕ ਰੁੜ ਗਈ ਉਹ ਖਾਣਗੇ ਕੀ?
ਜ਼ਰੂਰੀ ਨੇ ਦੋਵਾਂ। ਬਿਲਕੁਲ,
ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਹੈਗਾ ਕਿ ਜਿਹੜੀ ਕਣਕ ਉਹਨਾਂ ਨੂੰ ਛੇ ਮਹੀਨੇ ਦੀ ਪਹੁੰਚਾ ਦੇਵੇ, ਕਿਉਂਕਿ ਉਹਨਾਂ ਦਾ ਛੇ ਮਹੀਨੇ ਦਾ ਰਾਸ਼ਨ ਮੁੱਕ ਗਿਆ।
ਧੰਨਵਾਦ ਜੀ। ਜੀ ਜੀ
ਸੰਯੁਕਤ ਕਿਸਾਨ ਮੋਰਚੇ ਵੱਲੋਂ ਅਪੀਲ ਆ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੂੰ ਵੀ ਉਹ ਉਹ ਰਾਹਤ ਲੈ ਕੇ ਹੁਣ ਅਜਨਾਲੇ ਵੱਲ ਨੂੰ ਜਿਹੜਾ ਅਸੀਂ ਰੋਕਿਆ ਹੋਇਆ ਸੀਗਾ ਵੀ ਉਹ ਹੁਣ ਆਉਣ ਤੇ ਬਕਾਇਦਾ ਸਾਡੇ ਕੈਂਪਾਂ ਨਾਲ ਸੰਪਰਕ ਕਰਕੇ ਅੱਗੇ ਜਿੱਥੇ ਜਿੱਥੇ ਲੋੜ ਹੋਊਗੀ ਉੱਥੇ ਉੱਥੇ ਅਸੀਂ ਜਿਹੜਾ ਉਹ ਪਹੁੰਚਾਵਾਂਗੇ।
ਓਕੇ। ਤਾਂ ਬਿਲਕੁਲ ਇਹ ਸਹਿਯੋਗ ਕੈਂਪ ਨੇ ਬੜੇ ਜ਼ਰੂਰੀ ਨੇ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ। ਤਾਂ ਅਜਨਾਲਾ ਅੰਮ੍ਰਿਤਸਰ ਤੋਂ ਜਦੋਂ ਆਈਏ ਤਾਂ ਇਸ ਤਰ੍ਹਾਂ ਦੀਆਂ ਟਰਾਲੀਆਂ ਤੁਹਾਨੂੰ ਦਿਖਣਗੀਆਂ, ਹਰ ਜਗ੍ਹਾ ਦੇ ਉੱਤੇ ਰਾਹਤ ਜਿਹੜੀ ਪਹੁੰਚਾਈ ਜਾ ਰਹੀ ਹੈ, ਪਰ ਕਿਉਂਕਿ ਸਹੀ ਜਗ੍ਹਾ ਦੇ ਉੱਤੇ ਸਹੀ ਹੱਥਾਂ ਦੇ ਵਿੱਚ ਮਦਦ ਪਹੁੰਚੇ ਤਾਂ ਅਜਿਹੇ ਕੈਂਪਾਂ ਦੀ ਜ਼ਰੂਰਤ ਹੈ। ਤੇ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਵੀ ਇਹ ਮਦਦ ਕਰ ਰਹੇ ਸੀ ਵਲੰਟੀਅਰ ਇਹਨਾਂ ਦੇ, ਪਰ ਹੁਣ ਇਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਫਰਟ ਕੀਤਾ ਹੈ ਔਰ ਜਗ੍ਹਾ ਜਗ੍ਹਾ ਦੇ ਉੱਤੇ ਕੈਂਪ ਜਿਹੜੇ ਲਾਏ ਨੇ ਔਰ ਇਹਨਾਂ ਦੇ ਵੱਲੋਂ ਜਿਹੜੀ ਮਦਦ ਹੈ ਉਹ ਮੁਹੱਈਆ ਕਰਵਾਈ ਜਾਏਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।